ਇੱਕ ਗੱਲ ਯਾਦ ਰੱਖਣਾ, ਦਿਮਾਗ 'ਚ ਬਿਠਾ ਲਓ, ਇਹ ਝੂਠ ਨਹੀਂ, ਸੱਚੀ ਜੋ ਗੁਰਬਾਣੀ 'ਚ ਲਿਖਿਆ ਸੱਚ ਹੈ। ਕਿਸੇ ਕੋਈ ਬਖਸ਼ਿਆ ਨਹੀਂ ਜਾਣਾ, ਤੇ ਧਿਆਨ ਰੱਖਿਓ ਇਸ ਗੱਲ ਦਾ। ਇਹ ਮਿੱਠੀਆਂ ਮਿੱਠੀਆਂ ਗੱਲਾਂ ਕਰਕੇ ਐਵੇਂ ਗੱਲਾਂ ਕਰੀ ਜਾਣੀਆਂ, ਉਹਦਾ ਕੋਈ ਫਾਇਦਾ ਨਹੀਂ ਹੈ। ਤੁਹਾਨੂੰ ਮੈਂ ਸੱਚੀ ਗੱਲ ਕਹਿਣ ਲੱਗਿਆ, ਜਿਹੜੇ ਜਾ ਕੇ ਦੇਖ ਆਏ ਨਾ, ਜੇ ਉਹਨਾਂ ਕੋਲ ਬੈਠੀਏ, ਉਹ ਕਹਿੰਦੇ ਵੀ ਬੈਤਰਨੀ ਨਦੀ ਹੈ, 100 ਯੋਜਨ ਚੌੜਾਈ ਹੈ ਉਹਦੀ, 900 ਕਿਲੋਮੀਟਰ, ਤੇ ਲੰਬਾਈ ਦਾ ਕੋਈ ਪਤਾ ਨਹੀਂ। ਖੂਨ ਦੀ ਨਦੀ ਹੈ ਉਹ, ਵਿੱਚ ਰਾਤ ਉਹਦੇ ਖੂਨ, ਪੀਕ, ਬਹੁਤ ਬੁਰੇ ਹਾਲਾਤ। ਜਿਹੜੇ ਜਾਨਵਰ ਆਪਾਂ ਮਾਰਦੇ ਆ ਨਾ, ਉਹਨਾਂ ਦੇ ਵਿੱਚ ਇਹ ਰਸਤਾ ਉਹਨਾਂ ਵਾਸਤੇ ਜਿਹੜੇ ਪਾਪ ਕਰਮ ਕਰਦੇ ਨੇ। ਤੇ ਸੱਚੀਆਂ ਗੱਲਾਂ ਇਹ ਗਰੁੜ ਪੁਰਾਣ 'ਚ ਲਿਖਿਆ ਇਹ, ਤੇ ਗੁਰਬਾਣੀ ਦੇ ਵਿੱਚ ਵੀ ਲਿਖਿਆ ਵੀ ਉਹ ਰਾਹ ਨੂੰ ਜਾਣਾ ਹੀ ਪੈਂਦਾ। ਦੇਖੋ ਦੋ ਰਾਹ ਨੇ, ਇੱਕ ਤਾਂ ਪਾਲਕੀਆਂ ਵਿੱਚ ਜਿਹੜੇ ਮੂਲ ਮੰਤਰ ਕਰਦੇ ਗੁਰੂ ਨਾਲ ਜੁੜ ਗਏ, ਉਹਨਾਂ ਦਾ ਲੇਖਾ ਖਤਮ।